ਉਨੀ ਟਾਈਮਿੰਗ 'ਚ ਲੰਘਣਾ ਵੀ ਬੰਦਾ ਲੈ ਕੇ ਆ ਰਿਹਾ ਤੇ ਮਸ਼ੀਨ ਇੱਧਰ ਨੂੰ ਭੱਜ ਕੇ ਲੰਘ ਜਾਓ।
ਅੱਜ ਵੀ ਉਹ ਘੁਮਾ ਰਿਹਾ।
ਹਾਂ, ਰਸਤਾ ਉਹ ਜਿਹਾ ਹੈ। ਇਹਦੇ 'ਚ ਛਪੰਜਾ ਐਮ ਐਮ ਮਸਾਲਾ, ਆਪਣੇ 'ਚ ਤੇਈ ਐਮ ਐਮ ਮਸਾਲਾ। ਫਿਰ ਉਹਨੂੰ ਰਿਵਰਸ ਬੋਰ ਕਰਕੇ ਧਰਤੀ ਹੇਠ ਛੱਡਿਆ ਜਾਊ। ਆਪਾਂ ਅੰਦਰ
ਥੋੜਾ ਜਿਹਾ ਨਾ ਸਲੋ ਰੱਖਿਆ ਜੀ ਮੋਸ਼ਨ।
ਜੱਗੇ ਨੇ ਬਣਾਈ ਸੀ ਕੱਲ। ਸਤਿਕਾਰਯੋਗ ਫਰੀਦਕੋਟ ਵਾਸੀਓ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿੱਥੋਂ ਤੱਕ ਕੰਮ ਅੱਜ ਪਹੁੰਚਿਆ, ਅੱਜ ਨੌਂ ਫਰਵਰੀ ਦਿਨ ਐਤਵਾਰ ਨੂੰ ਅਸੀਂ ਮਚਾਕੀ ਮੱਲ ਸਿੰਘ ਵਾਲੇ ਪੁਲ ਤੇ ਖੜ੍ਹੇ ਹਾਂ। ਸ਼ਹਿਰ ਦੀਆਂ ਸੁਹਿਰਦ ਸ਼ਖਸੀਅਤਾਂ ਨੂੰ ਅੱਜ ਸੱਦਾ ਦਿੱਤਾ ਸੀ। ਅਸੀਂ ਠੇਕੇਦਾਰਾਂ ਦਾ ਜਾਂ ਜੋ ਮਹਿਕਮੇ ਵੱਲੋਂ ਕੰਮ ਕਰਵਾਇਆ ਜਾ ਰਿਹਾ, ਉਹਦੇ ਤੇ ਸਾਡੀ ਨਿਗਰਾਨ ਕਮੇਟੀ ਆਪਣਾ ਧਿਆਨ ਰੱਖ ਰਹੀ ਹੈ ਕੀ ਅਸੀਂ ਸਹੀ ਕੰਮ ਕਰ ਰਹੇ ਹਾਂ। ਸਾਡਾ ਧਿਆਨ ਰੱਖਣ ਵਾਸਤੇ ਵੀ ਅੱਜ ਅਸੀਂ ਸ਼ਹਿਰ ਦੇ ਜਿਵੇਂ ਸੁਹਿਰਦ ਸ਼ਖਸੀਅਤਾਂ ਨੂੰ ਸੱਦਾ ਦਿੰਦੇ ਹਾਂ। ਅੱਜ ਸਾਡੇ ਕੁਝ ਸੁਹਿਰਦ ਸ਼ਖਸੀਅਤਾਂ ਸਾਡੇ ਕੋਲ ਪਹੁੰਚ ਗਈਆਂ, ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਜੋ ਆਪਣੀਆਂ ਮੰਗਾਂ ਤੇ ਕੰਮ ਚੱਲ ਰਿਹਾ ਸੀ, ਉਹ ਦਿਖਾਇਆ ਗਿਆ ਵੀ ਕਿਵੇਂ ਪੰਦਰਾਂ ਫੁੱਟ ਤੱਕ ਜਿਹੜੇ ਦਰਖਤ ਛੋਟੇ ਸੀਗੇ ਉਹ ਵੱਢੇ ਗਏ ਆ। ਬਾਹਰਲਾ ਵੱਡਾ ਦਰਖਤ, ਜਿਹੜੇ ਬੱਤੀ ਫੁੱਟ ਤੇ ਤੀਹ ਫੁੱਟ ਤੇ ਵੱਡੇ ਦਰਖਤ ਰਾਜੇ ਵੱਲੋਂ ਜਾਂ ਸੁਸਾਇਟੀਆਂ ਵੱਲੋਂ ਲਾਏ ਸੀਗੇ, ਉਹ ਸਾਰੇ ਦੇ ਸਾਰੇ ਬਚਾ ਲਏ ਗਏ ਆ। ਜਿਹੜਾ ਬੈੱਡ ਬਣਨਾ ਉਹ ਇੱਟਾਂ ਦਾ ਬਣਨਾ, ਉਹਦੇ ਲਈ ਕੰਮ ਚੱਲ ਰਿਹਾ, ਸਫਾਈ ਹੋ ਰਹੀ ਹੈ ਬੈੱਡ ਦੀ। ਜਿਹੜਾ ਪਹਿਲਾਂ ਵਿੱਚ ਮਲਬਾ ਪਿਆ ਜਾਂ ਪਹਿਲਾਂ ਬੈੱਡ ਪੁਰਾਣਾ ਵਿੱਚ ਟੁੱਟਿਆ ਭੱਜਿਆ ਜਿਹੋ ਜਿਹਾ ਵੀ ਹੈਗਾ ਵਿੱਚ ਹੈਗਾ, ਉਹ ਕਢਵਾਇਆ ਜਾਊਗਾ। ਸਾਈਡਾਂ ਤੇ ਜੋ ਇੱਟਾਂ ਲੱਗੀਆਂ ਹੋਈਆਂ ਉਹ ਕਢਵਾਈਆਂ ਜਾਣਗੀਆਂ। ਉਸ ਤੋਂ ਬਾਅਦ ਇਹਨੂੰ ਬਿਲਕੁਲ ਫਰੈਸ਼ ਤਰੀਕੇ ਨਾਲ ਨਵੀਂ ਨਹਿਰ ਦੀ ਉਸਾਰੀ ਕਰਵਾਈ ਜਾਊਗੀ। ਹਜੇ ਤਿੱਕਰ ਠੇਕੇਦਾਰਾਂ ਵੱਲੋਂ, ਮਹਿਕਮੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਨ ਸਹਿਯੋਗ ਮਿਲ ਰਿਹਾ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸ਼ਹਿਰ ਨਿਵਾਸੀਆਂ ਨੇ ਜਿੱਥੇ ਤਿੰਨ ਸਾਲ ਇਹ ਲੜਾਈ ਲੜੀ ਹੈ, ਅੱਜ ਉਹਨਾਂ ਨੂੰ ਜ਼ਰੂਰ ਇੱਥੇ ਆ ਕੇ ਦੇਖਣਾ ਚਾਹੀਦਾ ਵੀ ਜੋ ਆਪਣੀਆਂ ਮੰਗਾਂ ਸੀ, ਕੀ ਆਪਣੀਆਂ ਮੰਗਾਂ ਅਨੁਸਾਰ ਕੰਮ ਹੋ ਰਿਹਾ। ਉਹਦੇ ਲਈ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਜੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਕਿਹੜਾ ਕਿਹੜਾ ਏਰੀਆ ਕਵਰ ਕਰ ਲਿਆ? ਜਿੱਥੋਂ ਇਹ ਕੰਮ ਚੱਲਦਾ ਪਿਆ, ਤੁਸੀਂ ਕਿਹੜੇ ਕਿਹੜੇ ਏਰੀਆ 'ਚ ਜਾਣਾ ਹੈ?
ਅਸੀਂ ਨਿਗਰਾਨ ਕਮੇਟੀ ਜੀ ਜਿੱਥੇ ਤੱਕ ਨਹਿਰ ਬਣ ਚੁੱਕੀ ਸੀ ਉੱਥੋਂ ਲੈ ਕੇ ਭੋਲੂ ਵਾਲਾ ਪੁਲ ਤੱਕ ਜਿਹੜਾ ਕੰਮ ਚੱਲ ਰਿਹਾ ਜੀ, ਇਹ ਸਾਰੇ ਜਿਹੜਾ ਇਹ ਸਟ੍ਰੈਚ ਹੈਗਾ ਇਹਦੇ ਵਿੱਚ ਨਹਿਰ ਬਣੂਗੀ, ਉਹਦਾ ਨਿਗਰਾਨ ਕਮੇਟੀ ਪੂਰਾ ਧਿਆਨ ਰੱਖ ਰਹੀ ਹੈ। ਜੋ ਮੰਗਾਂ ਉਹਦੇ ਅਨੁਸਾਰ ਹੀ ਕੰਮ ਹੋਵੇ।
ਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਈ ਹਾਲੇ ਤੱਕ?
ਜਦੋਂ ਦੇਖੋ ਜੀ ਐਡਾ ਵੱਡਾ ਪ੍ਰੋਜੈਕਟ ਹੁੰਦਾ, ਪਰੇਸ਼ਾਨੀ ਤਾਂ ਆਉਂਦੀ ਹੈ। ਅੱਗੇ ਕੀ ਸੀਗਾ ਸਾਨੂੰ, ਅਸੀਂ ਮੰਨ ਲਓ ਮਚਾਕੀ ਮੱਲ ਸਿੰਘ ਹੈ, ਸਾਨੂੰ ਕੋਟਕਪੂਰਾ ਰੋਡ ਤੋਂ ਕੋਈ ਕਾਲ ਆ ਜਾਂਦੀ ਸੀ, ਅਸੀਂ ਨਹਿਰ ਦੇ ਵਿਚਾਲੇ ਵਿਚਾਲੇ ਉੱਥੇ ਪਹੁੰਚ ਜਾਂਦੇ ਸੀਗੇ। ਹੁਣ ਸਾਨੂੰ ਥੋੜ੍ਹੀ ਜਿਹੀ ਇਹ ਪਰੇਸ਼ਾਨੀ ਆ ਰਹੀ ਸੀਗੀ ਵੀ ਜਦੋਂ ਸਾਨੂੰ ਦੂਸਰੇ ਪੁਲ ਤੋਂ ਕਾਲ ਆਉਂਦੀ ਹੈ, ਸਾਨੂੰ ਸ਼ਹਿਰ ਦੇ ਵਿੱਚ ਦੀ ਹੋ ਕੇ ਦੁਬਾਰਾ ਉੱਥੇ ਪਹੁੰਚਣਾ ਪੈਂਦਾ ਹੈਗਾ। ਪਰ ਕੰਮ ਤਕਰੀਬਨ ਤਕਰੀਬਨ ਤਸੱਲੀ ਬਖਸ਼ ਚੱਲ ਰਿਹਾ ਹੈ। ਇੱਕਾ ਦੁੱਕਾ ਥਾਵਾਂ ਤੇ ਥੋੜ੍ਹੀ ਜਿਹੀ ਠੇਕੇਦਾਰਾਂ ਵੱਲੋਂ ਗਲਤੀ ਹੋਈ ਸੀ, ਉਹ ਉਹਨਾਂ ਨੂੰ ਜੁਰਮਾਨੇ ਵੀ ਕਰਵਾਏ ਗਏ ਹੈ। ਮਹਿਕਮੇ ਨੇ ਉਹਨਾਂ ਨੂੰ ਲਿਖਤੀ ਵਾਰਨਿੰਗ ਵੀ ਦਿੱਤੀ, ਉਹ ਵਾਰਨਿੰਗ ਦੀਆਂ ਕਾਪੀਆਂ ਸਾਡੇ ਕੋਲੇ ਹੈ।
ਤੇ ਜਿਹੜੇ ਸਮਾਨ ਜਿਹੜਾ ਸਮਾਨ ਲੱਗ ਰਿਹਾ ਹੈ ਵੀ ਇੱਟ ਵਗੈਰਾ ਜਾਂ ਜੋ ਵੀ ਹੈ ਹਨਾ ਮਟੀਰੀਅਲ ਲੱਗ ਰਿਹਾ, ਉਹ ਕਿਸ ਤਰ੍ਹਾਂ ਦਾ ਹੈ?
ਜੀ, ਜੀ ਜਿਹੜੀ ਨਾਰਮਲ ਇੱਟ ਆਪਾਂ ਘਰਾਂ 'ਚ ਵਰਤਦੇ ਹਾਂ ਜੀ, ਉਹ ਇੱਟ ਇੱਥੇ ਤਲ ਦੇ ਉੱਪਰ ਵਰਤੀ ਜਾਊਗੀ। ਸਾਈਡਾਂ ਦਾ ਕੰਕਰੀਟ ਜਿਹੜਾ ਆਪਣਾ ਆਪਾਂ ਨੂੰ ਕੰਪਰੋਮਾਈਜ਼ ਇਹਨਾਂ ਨਾਲ ਕਰਨਾ ਪਿਆ ਸੀਗਾ ਵੀ ਸਾਈਡਾਂ ਦੇ ਕੰਕਰੀਟ ਕਰਨਗੇ, ਤਕਰੀਬਨ ਤਕਰੀਬਨ ਇੱਟ ਵੀ ਇੱਥੇ ਆ ਪਹੁੰਚ ਗਈ ਹੋਈ ਹੈ, ਔਰ ਜਿਹੜਾ ਸਾਈਡਾਂ ਤੇ ਇਹਨਾਂ ਨੇ ਮਟੀਰੀਅਲ ਪਾਉਣਾ ਉਹਦੇ ਪਲਾਂਟ ਵੀ ਇੱਥੇ ਨੇੜੇ ਤੇੜੇ ਲੱਗ ਚੁੱਕੇ ਹੈਗੇ।
ਜਿਹੜੀ ਲੇਬਰ ਹੈ ਜਾਂ ਜਿਹੜੇ ਇੱਥੋਂ ਦੇ ਕੰਟਰੈਕਟਰ ਨੇ ਤੇ ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ?
ਦੇਖੋ ਜੀ, ਲੇਬਰ ਨੂੰ ਜਾਂ ਠੇਕੇਦਾਰਾਂ ਨੂੰ ਜਿੰਨਾ ਏਰੀਆ ਵੱਧ ਤੋਂ ਵੱਧ ਮਿਲ ਜੂਗਾ, ਉਹਨਾਂ ਦਾ ਕੰਮ ਓਨਾ ਸੌਖੇ ਤਰੀਕੇ ਨਾਲ ਹੋ ਜਾਂਦਾ। ਉਹਨਾਂ ਨੂੰ ਜ਼ਰੂਰ ਸਾਡੇ ਤੋਂ ਕੋਈ ਪਰੇਸ਼ਾਨੀ ਹੋਊਗੀ, ਪਰ ਅਸੀਂ ਨਿਗਰਾਨ ਕਮੇਟੀ ਨੇ ਜਾਂ ਹੋਰ ਸੁਹਿਰਦ ਸ਼ਖਸੀਅਤਾਂ ਨੇ ਜਿਹੜਾ ਮੌਕੇ ਤੇ ਜਦੋਂ ਵੀ ਕੋਈ ਕਾਲ ਆਉਂਦੀ ਸੀ ਪਹੁੰਚ ਕੇ, ਇੰਨਾ ਜ਼ਰੂਰ ਉਹਨਾਂ ਵਾਸਤੇ ਬੰਦਿਸ਼ ਹੋ ਗਈ, ਉਹਨਾਂ ਨੂੰ ਪੰਦਰਾਂ ਫੁੱਟ ਦੇ ਵਿੱਚ ਵਿੱਚ ਕੰਮ ਕਰਨਾ ਪੈ ਰਿਹਾ, ਪਰ ਉਹ ਪੰਦਰਾਂ ਫੁੱਟ ਦੇ ਵਿੱਚ ਜੇ ਕੰਮ ਹੋ ਰਿਹਾ ਹੈਗਾ ਤੇ ਤਾਂ ਹੀ ਆਪਾਂ ਨੂੰ ਜਿਹੜੇ ਦਰਖਤ ਬਚੇ ਆ ਜੀ ਦਿਖ ਰਹੇ ਆ।
ਡਾਕਟਰ ਮੁਕੇਸ਼ ਭੰਡਾਰੀ। ਅੱਜ ਅਸੀਂ ਇੱਥੇ ਜਿਹੜਾ ਨਿਗਰਾਨ ਕਮੇਟੀ ਦੇ ਸੱਦੇ ਤੇ ਸ਼ਹਿਰ ਨਿਵਾਸੀ ਇੱਥੇ ਇਕੱਠੇ ਹੋਏ ਆ। ਜਲ ਜੀਵਨ ਬਚਾਓ ਮੋਰਚਾ ਵੱਲੋਂ ਬੜੇ ਵਧੀਆ ਤਰੀਕੇ ਨਾਲ ਯਤਨ ਕੀਤੇ ਗਏ ਹੈ ਕਿ ਜੋ ਇਹ ਪ੍ਰੋਜੈਕਟ ਚੱਲ ਰਿਹਾ, ਜੋ ਸਾਡੀਆਂ ਨਸਲਾਂ ਦੇ ਨਾਲ ਸੰਬੰਧਿਤ ਹੈ, ਉਹਦੀ ਰੱਖਿਆ ਵਾਸਤੇ ਜਿਹੜੇ ਹੈਗੇ ਆ ਬਹੁਤ ਸ਼ਾਨਦਾਰ ਉਪਰਾਲੇ ਕੀਤੇ ਗਏ ਹੈ। ਸ਼ਹਿਰ ਨਿਵਾਸੀ ਇਸ ਨਿਗਰਾਨ ਕਮੇਟੀ ਦੇ ਜਲ ਜੀਵਨ ਬਚਾਓ ਮੋਰਚਾ ਦੇ ਸਾਰੇ ਸ਼ਹਿਰ ਵਾਸੀ ਨਾਲ ਹੈ। ਜਦੋਂ ਤੱਕ ਕੰਮ ਇਹ ਸੁਹਿਰਦਤਾ ਨਾਲ ਚੱਲਦਾ ਰਹੂਗਾ, ਨਿਗਰਾਨ ਕਮੇਟੀ ਦੀ ਤਸੱਲੀ ਰਹੂਗੀ, ਉਦੋਂ ਤੱਕ ਅਸੀਂ ਪੂਰਨ ਰੂਪ ਦੇ ਵਿੱਚ ਸ਼ਾਂਤ ਹੈ। ਪਰ ਜੇ ਕਿਸੇ ਵੀ ਤਰੀਕੇ ਨਾਲ ਸਾਡੇ ਧਿਆਨ 'ਚ ਕੋਈ ਅਜਿਹਾ ਮਸਲਾ ਆਇਆ ਕਿ ਜੋ ਕਮੇਟੀ ਨਾਲ ਸਮਝੌਤਾ ਕੀਤਾ ਗਿਆ ਉਸ ਤੋਂ ਬਾਹਰ ਜਾ ਕੇ ਕੰਮ ਕਰਨ ਦਾ ਯਤਨ ਕੀਤਾ ਜਾ ਰਿਹਾ, ਤਾਂ ਸ਼ਹਿਰ ਵਾਸੀਆਂ ਵੱਲੋਂ ਬਿਲਕੁਲ ਕਿਸੇ ਤਰੀਕੇ ਦਾ ਸਮਝੌਤਾ ਨਹੀਂ ਕੀਤਾ ਜਾਊਗਾ। ਉਹਦੇ ਲਈ ਅਸੀਂ ਸੰਘਰਸ਼ ਵਾਸਤੇ ਹਮੇਸ਼ਾ ਤਿਆਰ ਰਹਾਂਗੇ। ਜੋ ਇਹ ਪ੍ਰੋਜੈਕਟ ਚੱਲ ਰਿਹਾ ਹੈਗਾ ਹਾਲ ਦੀ ਘੜੀ, ਉਹਦੇ 'ਤੇ ਸਾਡੀ ਤਸੱਲੀ ਹੈ। ਸਾਡੇ ਪ੍ਰਧਾਨ ਜੀ ਸ਼ੰਕਰ ਜੀ ਹੈਗੇ ਆ, ਕਟਾਰੀਆ ਸਾਹਿਬ ਹੈ, ਗਿੱਲ ਸਾਹਿਬ ਹੈ, ਸਾਰੀ ਸਾਡੀ ਜਿਹੜੀ ਕਮੇਟੀ ਹੈ ਉਹ ਇਹਦੇ 'ਤੇ ਪੂਰੀ ਨਿਗਾਹ ਰੱਖ ਰਹੀ ਹੈ। ਹਰ ਇੱਕ ਚੀਜ਼ ਦੇ ਵਿੱਚ ਵੇਖਿਆ ਜਾ ਰਿਹਾ ਕਿ ਇੱਟਾਂ ਕੈਸੀਆਂ ਵਰਤੀਆਂ ਜਾ ਰਹੀਆਂ, ਸੀਮੈਂਟ ਕਿਹੋ ਜਿਹਾ ਵਰਤਿਆ ਜਾ ਰਿਹਾ, ਸੀਪੇਜ ਵੈਲ ਜਿਹੜੇ ਕਿਸ ਤਰੀਕੇ ਨਾਲ ਛੱਡੇ ਗਏ ਹੈ। ਪੂਰਨ ਤੌਰ 'ਤੇ ਅਸੀਂ ਲਿਖਤੀ ਉਹਨਾਂ ਤੋਂ ਲਿਆ ਵਾ ਹੈ। ਇਸ ਕਰਕੇ ਜੋ ਇਹ ਸਾਡਾ ਪ੍ਰੋਗਰਾਮ ਚੱਲ ਰਿਹਾ, ਇਹਦੇ 'ਤੇ ਸਾਡੇ ਸ਼ਹਿਰ ਨਿਵਾਸੀ ਅੱਜ ਸਾਰੇ ਕੁਲਦੀਪ ਸ਼ਰਮਾ ਜੀ ਸਾਰੇ ਇਕੱਠੇ ਹੋਏ ਹੈ ਅਤੇ ਅਸੀਂ ਸਾਰੇ ਇਸ ਗੱਲ ਦੇ ਵਿੱਚ ਇਕੱਠੇ ਹਾਂ, ਸਾਰੇ ਸ਼ਹਿਰ ਵਾਸੀ, ਕਿਉਂਕਿ ਅਸੀਂ ਆਪਦੀਆਂ ਨਸਲਾਂ ਨੂੰ ਬਚਾਉਣਾ ਚਾਹੁੰਦੇ ਹਾਂ। ਪਾਣੀ ਦੇ ਉੱਤੇ ਕਿਸੇ ਕਿਸਮ ਦਾ ਵੀ ਜਿਹੜਾ ਸਮਝੌਤਾ ਨਹੀਂ ਕੀਤਾ ਜਾਊਗਾ। ਸਾਰਿਆਂ ਦਾ ਬਹੁਤ ਧੰਨਵਾਦ ਤੁਹਾਡੇ ਆਉਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼ਹਿਰ ਦੇ ਸੁਹਿਰਦ ਲੋਕਾਂ ਨੂੰ ਜਿਹੜਾ ਇੱਥੇ ਸੱਦਿਆ ਗਿਆ ਸੀਗਾ ਜਲ ਜੀਵਨ ਬਚਾਓ ਮੋਰਚੇ ਵੱਲੋਂ, ਤਾਂ ਕਿ ਮੌਕਾ ਵਿਖਾਇਆ ਜਾ ਸਕੇ ਕਿ ਕਿਸ ਹਿਸਾਬ ਨਾਲ ਜਿਹੜਾ ਉਹ ਕੰਮ ਸਹੀ ਚੱਲ ਰਿਹਾ।
ਤੇ ਸਾਰੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਆ। ਜਿਨ੍ਹਾਂ ਨੂੰ ਨਹੀਂ ਟਾਈਮ ਮਿਲਿਆ ਉਹਨਾਂ ਦਾ ਵੀ ਧੰਨਵਾਦ ਆ। ਉਹ ਅੱਗੇ ਜਦੋਂ ਮਰਜ਼ੀ ਇੱਥੇ ਆ ਕੇ ਜਲ ਜੀਵਨ ਬਚਾਓ ਮੋਰਚੇ ਵਾਲਿਆਂ ਨੂੰ ਕਾਲ ਕਰਕੇ ਜਦੋਂ ਮਰਜ਼ੀ ਇੱਥੇ ਆ ਸਕਦੇ ਆ, ਕਿਉਂਕਿ ਹਜੇ ਬਹੁਤ ਘੱਟ ਜਿਹੜੇ ਆਏ ਆ, ਕਿਉਂਕਿ ਫੋਨ ਜ਼ਿਆਦਾ ਜਾਣਿਆਂ ਨੂੰ ਕੀਤਾ ਸੀਗਾ ਤੇ ਉਹ ਨਹੀਂ ਆ ਸਕੇ। ਕਈ ਵਾਰ ਨਹੀਂ ਟਾਈਮ ਹੁੰਦਾ, ਕੋਈ ਗੱਲ ਨਹੀਂ, ਦੁਬਾਰਾ ਆ ਜਾਣ। ਤੇ ਬਾਕੀ ਜੋ ਕੰਮ ਚੱਲ ਰਿਹਾ ਉਹ ਬਹੁਤ ਵਧੀਆ ਚੱਲ ਰਿਹਾ। ਹਾਂ, ਜੇ ਕੋਈ ਫੇਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗੀ ਆ, ਕੋਈ ਕਿਸੇ ਨੂੰ ਫੇਰ ਵੀ ਲੱਗਦਾ ਕਿ ਨਹੀਂ ਯਾਰ ਵੀ ਕੰਮ ਸਹੀ ਨਹੀਂ ਚੱਲ ਰਿਹਾ, ਉਹਦੇ ਵਾਸਤੇ ਵੀ ਖੁੱਲ੍ਹਾ ਸੱਦਾ, ਭਾਵੇਂ ਉਹ ਕਿਸੇ ਮਰਜ਼ੀ ਬੇ ਬੇਸ 'ਤੇ ਜਿੱਥੇ ਮਰਜ਼ੀ ਆ ਜੇ, ਅਸੀਂ ਹਮੇਸ਼ਾ ਮੂਹਰੇ ਖੜ੍ਹੇ ਮਿਲਾਂਗੇ। ਪਹਿਲਾਂ ਵੀ ਮੂਹਰੇ ਖੜ੍ਹੇ ਸੀ, ਗਾਂਹ ਵੀ ਮੂਹਰੇ ਖੜ੍ਹੇ ਮਿਲਾਂਗੇ। ਬਾਕੀ ਪਹਿਲਾਂ ਵੀ ਕਿਹਾ ਸੀਗਾ ਕਿ ਪਾਣੀ 'ਤੇ ਕੋਈ ਸਮਝੌਤਾ ਨਹੀਂ, ਸੀਪੇਜ 'ਤੇ ਕੋਈ ਸਮਝੌਤਾ ਨਹੀਂ, ਦਰਖਤ ਬਚਾਉਣ 'ਤੇ ਕੋਈ ਸਮਝੌਤਾ ਨਹੀਂ। ਮੀਟਿੰਗ ਦੇ ਵਿੱਚ ਵੀ ਇਹਨਾਂ ਨੂੰ ਕਿਹਾ ਸੀਗਾ ਕਿ ਸਾਨੂੰ ਮਜਬੂਰ ਨਾ ਕਰਿਓ ਕਿ ਕਿਸੇ ਨੂੰ ਵੀ ਇੱਥੇ ਬਲਵਿੰਦਰ ਸਿੰਘ ਜਟਾਣਾ ਬਣਨਾ ਪਵੇ ਜਾਂ ਉਹਨਾਂ ਦੀ ਸੋਚ 'ਤੇ ਚੱਲ ਕੇ ਕੋਈ ਉਹੋ ਜਿਹਾ ਸਿਸਟਮ ਜਿਹੜਾ ਕ੍ਰੀਏਟ ਕਰਨਾ ਪਵੇ ਕਿ ਕੱਲ੍ਹ ਨੂੰ ਤੁਸੀਂ ਕਹੋ ਕਿ ਯਾਰ ਆਹ ਕੀ ਬਣ ਗਿਆ। ਸੋ ਇਹ ਜ਼ਰੂਰੀ ਆ ਪਾਣੀ ਲਈ, ਇਕੱਲੇ ਇੱਥੋਂ ਦੇ ਨਹੀਂ, ਪੂਰੇ ਪੰਜਾਬ ਦੇ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਫਰੀਦਕੋਟ ਵਾਸੀਆਂ ਨੇ ਇੰਨਾ ਹੱਲਾ ਮਾਰ ਕੇ ਦਰਖਤ ਬਚਾਏ ਆ ਤੇ ਸੀਪੇਜ ਬਚਾਈ ਆ, ਤਾਂ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਵੀ, ਜਿਵੇਂ ਪਿੱਛੇ ਦਰਖਤ ਸਾਰੇ ਵੱਢੇ ਗਏ, ਜੇ ਪਿਛਲਿਆਂ ਨੇ ਵੀ ਹੰਬਲਾ ਮਾਰਿਆ ਹੁੰਦਾ ਤੇ ਅੱਜ ਪਿੱਛੇ ਵੀ ਦਰਖਤ ਬਚੇ ਹੁੰਦੇ, ਤੇ ਉਹ ਪਿੱਛੇ ਜਿਹੜੇ ਦਰਖਤ ਨਹੀਂ ਬਚੇ ਤੇ ਜਿੱਥੇ ਸੀਪੇਜ ਨਹੀਂ ਬਚੀ, ਉਹਨਾਂ ਦਾ ਹਾਲ ਜੋ ਹੈਗਾ ਅੱਜ ਉਹ ਵਾਕਈ ਮਹਿਸੂਸ ਕਰ ਰਹੇ ਆ ਕਿ ਅਸੀਂ ਗਲਤ ਫੈਸਲਾ ਲੈ ਲਿਆ।